ਲਗਾਤਾਰ ਕਿਸਾਨ ਇੱਕ ਪਾਸੇ ਪ੍ਰਦਰਸ਼ਨ ਕਰਦੇ ਹੋਏ ਦਿਖਾਈ ਦੇ ਰਹੇ ਨੇ ਆਪਣੇ ਹੱਕਾਂ ਤੇ ਮੰਗਾਂ ਨੂੰ ਲੈ ਕੇ, ਤੇ ਉੱਥੇ ਹੀ ਦੂਸਰੇ ਪਾਸੇ ਵੇਖਿਆ ਗਿਆ ਅੱਜ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਇੱਕ ਵਾਰ ਫੇਰ ਕੀਤਾ ਜਾਣਾ ਸੀਗਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਚਾਰੇ ਪਾਸੇ ਨਾਕਾਬੰਦੀ ਕਰ ਦਿੱਤੀ ਗਈ, ਨਾਕੇ ਲਗਾ ਦਿੱਤੇ ਗਏ। ਤੇ ਉੱਥੇ ਹੀ ਬੀਤੇ ਦਿਨ ਇਹ ਵੀ ਵੇਖਿਆ ਗਿਆ ਜਗਜੀਤ ਸਿੰਘ ਡੱਲੇਵਾਲ ਨੂੰ ਉਹਨਾਂ ਦੇ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿੱਤਾ ਜਾਂਦਾ ਹੈ। ਜੀ ਹਾਂ, ਉਹਨਾਂ ਦੇ ਘਰ ਦੇ ਵਿੱਚ ਹੀ ਕੱਲ ਨਜ਼ਰਬੰਦ ਕਰ ਲਿੱਤਾ ਜਾਂਦਾ ਤੇ ਅੱਜ ਵੀ ਕੁਝ ਅਜਿਹਾ ਹੀ ਵੇਖਣ ਨੂੰ ਮਿਲਿਆ। ਅੱਜ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਦੂਸਰੇ ਦਿਨ ਵੀ ਨਜ਼ਰਬੰਦ ਰੱਖਿਆ ਗਿਆ। ਫਰੀਦਕੋਟ ਦੇ ਉਹਨਾਂ ਦੇ ਹੀ ਪਿੰਡ ਡੱਲੇਵਾਲਾ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਰੱਖਿਆ ਗਿਆ। ਗ੍ਰਾਮੀਣ ਜਿਹੜੇ ਪਿੰਡ ਦੇ ਲੋਕ ਨੇ ਡੱਲੇਵਾਲ ਨੂੰ ਮਿਲਣਾ ਚਾਹੁੰਦੇ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਵਿਰੋਧ ਮਾਰਚ ਵਿੱਚ ਸ਼ਾਮਿਲ ਹੋਣ ਲਈ ਉਹਨਾਂ ਨੂੰ ਮਿਲਣਾ ਸੀਗਾ, ਜਿਸ ਦੇ ਵਿੱਚ ਕਿਸਾਨ ਮਹਿਲਾਵਾਂ ਮਹਿਲਾਵਾਂ ਵੀ ਸੀਗੀਆਂ, ਪਰ ਪੁਲਿਸ ਨੇ ਉਹਨਾਂ ਦੇ ਘਰ ਦੇ ਬਾਹਰ ਹੀ ਉਹਨਾਂ ਨੂੰ ਰੋਕ ਲਿਆ। ਸੋ ਲਗਾਤਾਰ ਦੇਖਿਆ ਜਾ ਰਿਹਾ ਕਿਸਾਨ ਯੂਨੀਅਨ ਜਿਹੜਾ ਹੈ ਆਪਣੀ ਮੰਗਾਂ ਦੇ ਲਈ ਲਗਾਤਾਰ ਪ੍ਰਦਰਸ਼ਨ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਇਸੇ ਵਿਚਾਲੇ ਜਦੋਂ ਉੱਥੇ ਪਹੁੰਚਦੇ ਨੇ ਡੱਲੇਵਾਲ ਨੂੰ ਮਿਲਣ ਲਈ ਜਿਹੜੇ ਪਿੰਡ ਦੇ ਲੋਕ ਪਹੁੰਚਦੇ ਨੇ, ਉੱਥੇ ਹੀ ਪੁਲਿਸ ਦੇ ਵੱਲੋਂ ਰੋਕ ਦਿੱਤਾ ਜਾਂਦਾ ਹੈ ਤੇ ਉੱਥੇ ਲੋਕਾਂ ਦੇ ਵੱਲੋਂ ਗੁੱਸਾ ਜਤਾਇਆ ਜਾਂਦਾ ਹੈ, ਜਿਸ ਦੇ ਵਿੱਚ ਕਿਸਾਨ ਬੀਬੀਆਂ ਵੀ ਸ਼ਾਮਲ ਹੁੰਦੀਆਂ ਨੇ, ਪਰ ਉਹਨਾਂ ਨੂੰ ਵੀ ਉੱਥੇ ਹੀ ਰੋਕ ਦਿੱਤਾ ਜਾਂਦਾ ਹੈ ਤੇ ਅੰਦਰ ਨਹੀਂ ਜਾਣ ਦਿੱਤਾ ਜਾਂਦਾ, ਨਹੀਂ ਮਿਲਣ ਲਈ ਦਿੱਤਾ ਜਾਂਦਾ। ਸੋ ਲਗਾਤਾਰ ਇਸ ਦੇ ਬਾਬਤ ਹੋਰ ਕੀ ਜਾਣਕਾਰੀ ਸਾਹਮਣੇ ਆਈ ਹੈ, ਤੁਹਾਨੂੰ ਇਹ ਵੀ ਸਾਂਝਾ ਕਰ ਦਿੰਨੇ ਹਾਂ।
ਮੇਰਾ ਨਾਮ ਜੀ ਗੁਰਪਿੰਦਰ ਸਿੰਘ, ਪਿੰਡ ਡੱਲੇਵਾਲਾ। ਅਸੀਂ ਇਹ ਰੋਸ ਮਾਰਚ ਹੈ ਜਿਹੜਾ, ਉਹ ਰੋਸ ਮਾਰਚ ਸਿਰਫ ਇਹ ਹੈ ਕਿ ਜਿਸ ਤਰੀਕੇ ਨਾਲ ਕੱਲ ਸਵੇਰ ਤਿੰਨ ਵਜੇ ਤੋਂ ਲੈ ਕੇ ਡੱਲੇਵਾਲ ਸਾਹਿਬ ਨੂੰ ਇੱਥੇ ਡਿਟੇਨ ਕੀਤਾ ਹੋਇਆ, ਘਰ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ। ਪਹਿਲੀ ਤਾਂ ਗੱਲ ਆ ਚੌਵੀ ਘੰਟਿਆਂ ਤੱਕ ਹੁੰਦਾ, ਚੌਵੀ ਘੰਟੇ ਤੋਂ ਉੱਪਰ ਲੰਘ ਗਿਆ ਸਮਾਂ। ਪਿੰਡ ਨੇ ਕੱਲ ਵੀ ਬੜਾ ਔਖਾ ਸਮਝਾਇਆ ਸੀਗਾ, ਡੱਲੇਵਾਲ ਸਾਹਿਬ ਦੀ ਵੀ ਇਹੀ ਗੱਲ ਸੀਗੀ, ਪ੍ਰਸ਼ਾਸਨ ਤੱਕ ਵੀ ਉਹਨਾਂ ਨੇ ਇਹੀ ਪਹੁੰਚਾਇਆ ਸੀ ਮੈਸੇਜ ਕਿ ਭਾਈ ਮੈਨੂੰ ਮੋਰਚੇ ਤੱਕ ਕੋਈ ਚੱਕਰ ਨਹੀਂ, ਤੁਸੀਂ ਆਪਦੇ ਕਰਮਚਾਰੀ ਜਿਹੜੇ ਉਹ ਨਾਲ ਭੇਜ ਦਿਓ, ਮੈਂ ਮੋਰਚੇ 'ਚ ਜਾਣਾ ਮੇਰਾ ਜ਼ਰੂਰੀ ਹੈ। ਇਹਨਾਂ ਨੇ ਚਲੋ ਇਹ ਗੱਲ ਆਪਦਾ ਮਜਬੂਰੀਆਂ ਦੱਸ ਕੇ ਚਲੋ ਡੱਲੇਵਾਲ ਸਾਹਿਬ ਨੇ ਵੀ ਉਸ ਉਸ ਗੱਲ ਤੇ ਐਗਰੀ ਕੀਤਾ ਕਿ ਚਲੋ ਫਿਰ ਸਾਡੇ ਬੰਦੇ ਮਿਲਣ ਦਿੱਤੇ ਜਾਣ, ਵੀ ਜਿਹੜੇ ਮੇਰੇ ਕੋਲੇ ਬੰਦੇ ਆਉਣਗੇ ਮੇਰੇ ਬੰਦਿਆਂ ਨੂੰ ਕੋਈ ਵੀ ਰੋਕ ਟੋਕ ਨਾ ਹੋਵੇ। ਕੱਲ ਵੀ ਪ੍ਰਸ਼ਾਸਨ ਵੱਲੋਂ ਇੱਥੇ ਬੰਦਿਆਂ ਨੂੰ ਰੋਕਿਆ ਟੋਕਿਆ ਗਿਆ। ਅੱਜ ਸੋ ਹੁਣ ਚੌਵੀ ਘੰਟਿਆਂ ਤੋਂ ਜਿਹੜਾ ਸਮਾਂ ਉੱਪਰ ਲੰਘ ਗਿਆ ਤਾਂ ਪਿੰਡ ਵੱਲੋਂ ਇਹੀ ਸਾਡੇ ਜਿਹੜੇ ਸੀਗਾ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਮਿਲਣਾ, ਸਾਡਾ ਮਿਲਣਾ ਜ਼ਰੂਰੀ ਆ ਕਿ ਅਸੀਂ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਕਿ ਉਹ ਫਿਜ਼ੀਕਲੀ ਬਹੁਤ ਵੀਕ ਨੇ, ਪਹਿਲਾਂ ਹੀ ਉਹ ਤਿੰਨ ਬੰਦਿਆਂ ਦਾ ਸਹਾਰਾ, ਦੋ ਬੰਦਿਆਂ ਦਾ ਸਹਾਰਾ ਲੈ ਕੇ ਚੱਲਦੇ ਸੀ। ਤਾਂ ਉਸ ਵਿੱਚੋਂ ਫਿਰ ਇਹ ਰੋਸ ਮਾਰਚ ਆ ਜਿਹੜਾ ਇੱਕ ਤਰੀਕੇ ਨਾਲ ਕਿ ਅਸੀਂ ਫਿਰ ਜੇ ਹਾਂ ਨਹੀਂ ਤਾਂ ਫਿਰ ਅਸੀਂ ਐਂ ਰੋਸ ਮਾਰਚ ਕਰਕੇ ਆਪਦਾ ਡੱਲੇਵਾਲ ਸਾਹਿਬ ਕੋਲੇ ਪਹੁੰਚਾਂਗੇ। ਦੂਜੀ ਗੱਲ, ਇਹ ਰੋਸ ਮਾਰਚ ਦੇ ਵਿੱਚ ਵੱਡਾ ਕਾਰਨ ਆ ਜਿਹੜਾ ਕਿ ਜਿਸ ਤਰੀਕੇ ਨਾਲ ਕੱਲ ਭਗਵੰਤ ਮਾਨ ਨੇ ਇੱਕ ਟਵੀਟ ਜਿਸ ਤਰੀਕੇ ਦੀ ਸ਼ਬਦਾਵਲੀ ਵਰਤੀ ਸੀਗੀ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਸਰਕਾਰ ਖੁਦ ਦੀ ਇੱਕ ਧਰਨੇ ਚੋਂ ਨਿਕਲੀ ਹੋਈ ਸਰਕਾਰ ਆ। ਘੱਟੋ ਘੱਟ ਹੋਰ ਤਾਂ ਕੋਈ ਨਾ ਤਾਂ ਇਹ ਤਾਂ ਸਮਝਣਾ ਚਾਹੀਦਾ ਕਿ ਧਰਨੇ ਆ ਜਿਹੜੇ ਉਹ ਆਮ ਲੋਕਾਂ ਦੇ ਵਿੱਚ ਕੀ ਰੋਲ ਅਦਾ ਕਰਦੇ ਨੇ। ਘੱਟੋ ਘੱਟ ਇਹਨਾਂ ਨੂੰ ਉਹ ਸ਼ਬਦਾਵਲੀ ਤੇ ਇਸ ਤਰੀਕੇ ਦਾ ਮਤਲਬ ਕਿ ਡਿਕਟੇਟਰਸ਼ਿਪ ਵਾਲੇ ਫੈਸਲੇ ਆ ਜਿਹੜੇ ਉਹ ਨਹੀਂ ਸੁਣਾਉਣੇ ਚਾਹੀਦੇ ਸੀ। ਉਸ ਦੇ ਰੋਸ ਵਿੱਚੋਂ ਵੀ ਇਹ ਜਿਹੜਾ ਰੋਸ ਮਾਰਚ ਕੀਤਾ ਸੀ।
ਹੁਣ ਤੁਹਾਨੂੰ ਮਿਲਣ ਦਿੱਤਾ ਜਾ ਰਿਹਾ ਹੈ, ਔਰ ਜੇ ਨਹੀਂ ਮਿਲਣ ਦਿੱਤਾ ਜਾ ਰਿਹਾ ਫਿਰ ਅਗਲਾ ਪ੍ਰੋਸੈਸ?
ਪੰਜ ਬੰਦਿਆਂ ਨੂੰ ਇਹਨਾਂ ਨੇ ਕਿਹਾ ਅੰਦਰ ਭੇਜਿਆ ਪੰਜ ਬੰਦਿਆਂ ਨੂੰ ਪ੍ਰਸ਼ਾਸਨ ਨੇ ਇੱਕ ਵਾਰ। ਬਾਕੀ ਜੇ ਮੰਨ ਲਓ ਕੋਈ ਵੀ ਜਿਸ ਤਰੀਕੇ ਨਾਲ ਹੁਣ ਅੱਗੇ ਸਾਡਾ ਵਫਦ ਗਿਆ ਅੰਦਰ ਗੱਲ ਕਰਨ, ਜਿਸ ਤਰੀਕੇ ਦਾ ਵੀ ਉਹਨਾਂ ਨੂੰ ਗੱਲ ਆਊਗੀ, ਜੇ ਬਾਕੀ ਦੇ ਪ੍ਰਸ਼ਾ ਮਤਲਬ ਕਿ ਪਿੰਡ ਵਾਸੀਆਂ ਨੂੰ ਸਾਡਿਆਂ ਨੂੰ ਮਿਲਣ ਨਾ ਦਿੱਤਾ ਜਾਊਗਾ, ਫਿਰ ਉਸ ਤਰੀਕੇ ਨਾਲ ਕੋਈ ਗੱਲਬਾਤ ਜਿਵੇਂ ਦੀ ਵੀ ਡੱਲੇਵਾਲ ਸਾਹਿਬ ਨਾਲ ਹੋਊਗੀ, ਉਸ ਤਰੀਕੇ ਦਾ ਫੈਸਲਾ ਅੱਗੇ ਲਿਆ ਜਾਊਗਾ। ਧੰਨਵਾਦ।
ਕਿਹੜੀਆਂ ਗੱਲਾਂ ਸਾਂਝੀਆਂ ਕਰਨੀਆਂ ਸੀ ਡੱਲੇਵਾਲ ਨੂੰ ਮਿਲ ਕੇ ਤੁਸੀਂ?
ਅਸੀਂ ਤਾਂ ਜੀ ਇਹੀ ਗੱਲਾਂ ਸਾਂਝੀਆਂ ਕਰਕੇ ਉਹ ਬੇਸ਼ੱਕ ਇੱਥੇ ਪੁਲਿਸ ਕਸਟਡੀ ਦੇ ਵਿੱਚ ਹੈ ਜਾਣੀ ਕਿ, ਪਰ ਉਹਨਾਂ ਨੂੰ ਅਸੀਂ ਇਸ ਮਕਸਦ ਨਾਲ ਆਏ ਹਾਂ ਕਿ ਘੱਟੋ ਘੱਟ ਪ੍ਰਸ਼ਾਸਨ ਹੈ ਜਾਂ ਜਿਹੜੇ ਅਧਿਕਾਰੀ ਹੈ, ਉਹਨਾਂ ਨੂੰ ਗੁਰਦੁਆਰੇ ਸਾਹਿਬ, ਉਹ ਇੱਕ ਅੰਮ੍ਰਿਤਧਾਰੀ ਸਿੱਖ ਹੈ, ਉਹਨਾਂ ਨੂੰ ਉੱਥੇ ਮੱਥਾ ਟੇਕਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਜਦੋਂ ਕਿ ਆਪਣੇ ਕੋਲੇ ਬਹੁਤ ਵੱਡੀ ਪੁਲਿਸ ਫੋਰਸ ਹੈ ਤੇ ਅਸੀਂ ਪਿੰਡ ਦੇ ਬਾਹਰ-ਬਾਹਰ ਤਾਇਨਾਤ ਕਰ ਸਕਦੇ ਹਾਂ। ਸਿਰਫ ਮਸਲਾ ਤਾਂ ਇੱਕ ਡੱਲੇਵਾਲ ਸਾਹਿਬ ਨਾਲ ਹੀ ਹੈ, ਉਹਨਾਂ ਨੂੰ ਹੀ ਇਹਨਾਂ ਨੇ ਉੱਥੇ ਧਰਨੇ 'ਚ ਨਹੀਂ ਪਹੁੰਚਣ ਦੇਣਾ, ਤੇ ਕੀ ਅਸੀਂ ਉਹ ਇੱਥੇ ਸਾਡੇ ਜਿਹੜਾ ਮੋਰਚਾ ਚੱਲ ਰਿਹਾ ਉਸ ਮੋਰਚੇ 'ਚ ਨਹੀਂ ਸ਼ਾਮਲ ਹੋ ਸਕਦੇ? ਇਹ ਸਾਡਾ ਉਹਨਾਂ ਦਾ ਬੁਨਿਆਦੀ ਹੱਕ ਹੈ, ਆਪਣੀਆਂ ਲੋੜਾਂ ਆਪਣੀਆਂ ਮੰਗਾਂ ਨੂੰ ਮੁੱਖ ਰੱਖ ਕੇ ਜਿਹੜਾ ਇੱਥੇ ਚੱਲ ਰਿਹਾ ਹੈ ਧਰਨਾ, ਉਹਦੇ ਵਿੱਚ ਉਹਨਾਂ ਦਾ ਬੈਠਣਾ ਹੱਕ ਹੈ। ਇਹ ਇੱਕ ਬਹੁਤ ਲੋਕਤਾਂਤਰਿਕ ਅਧਿਕਾਰਾਂ ਦਾ ਜਿਹੜਾ ਘਾਣ ਹੋ ਰਿਹਾ ਤੇ ਮਾਨ ਸਰਕਾਰ ਨੇ ਜਾਓ ਬਹੁਤ ਵੱਡਾ ਇਹ ਧੱਕਾ ਕਰਦਿਆਂ ਹੋਇਆਂ ਇੱਕ ਪਾਸੇ ਕਹਿਣਾ ਕਿ ਅਸੀਂ ਕਿਸਾਨਾਂ ਦੇ ਵਿੱਚੋਂ ਜਾਂ ਧਰਨਿਆਂ ਚੋਂ ਨਿਕਲੀ ਹੋਈ ਇਹ ਸਰਕਾਰ ਹੈ, ਤੇ ਉਹੋ ਹੀ ਇਸ ਆਪਣੇ ਪਹਿਲੇ ਵਾਲੇ ਰਵੱਈਏ ਦੇ ਉੱਤੇ ਬਲਕਿ ਉਸ ਤੋਂ ਵਖਰੇਵਾਂ ਜਾਂ ਬਦਲਾਅ ਲਿਆ ਕੇ ਐਂ ਲੱਗਦਾ ਕਿ ਸਾਨੂੰ ਸ਼ਾਇਦ ਇੱਥੇ ਪਿੰਡਾਂ ਦੇ ਵਿੱਚ ਵੀ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ। ਕੀ ਅਸੀਂ ਇੱਥੇ ਉਹਨਾਂ ਨੂੰ ਜਬਰੀ ਚੁੱਕ ਕੇ ਲੈ ਜਾਵਾਂਗੇ? ਆਹ ਗੇਟ ਦੇ ਅੰਦਰ ਕਿਉਂ ਨਹੀਂ ਸਾਨੂੰ ਪ੍ਰਸ਼ਾਸਨ ਹੋਣ ਦਿੰਦਾ? ਆਹ ਜਿਹੜਾ ਪੱਤਰਕਾਰ ਭਾਈਚਾਰਾ ਇਹ ਉੱਥੇ ਅੰਦਰ ਕਿਉਂ ਨਹੀਂ ਉਹਨਾਂ ਦੇ ਵਿਚਾਰ ਜਿਹੜੇ ਆ ਮੀਡੀਆ 'ਚ ਪੇਸ਼ ਕਰ ਸਕਦਾ? ਇਹ ਕੀ ਹੈ? ਲੋਕਤੰਤਰ ਦਾ ਘਾਣ ਨਹੀਂ ਤੇ ਹੋਰ ਕੀ ਹੈ?
ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਭਾਜੀਆਂ ਨੂੰ ਧਰਨੇ ਵਿੱਚ ਸ਼ਾਮਲ ਕੀਤਾ ਜਾਵੇ।
ਅੱਜ ਤੁਹਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਗਿਆ ਪਿੰਡ ਦੇ ਵਿੱਚ, ਰੋਸ ਮਾਰਚ ਕੱਢਣਾ ਪਿਆ।
ਹਾਂਜੀ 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 ਸਾਨੂੰ ਰੋਸ ਮਾਰਚ ਇਸ ਕਰਕੇ ਕਰਨਾ ਪਿਆ, ਸਾਡੇ ਭਾਅ ਜੀ ਦੋ ਦਿਨ ਹੋ ਗਏ ਆ ਧਰਨੇ ਵਿੱਚ ਨਹੀਂ ਪਹੁੰਚੇਗੀ। ਜਿਹੜੀ ਗੱਲਬਾਤ ਹੁੰਦੀ ਹੈ ਉਹ ਧਰਨੇ ਵਿੱਚ ਹੀ ਹੁੰਦੀ ਹੈ, ਇੱਥੇ ਘਰ ਦੇ ਵਿੱਚ ਤਾਂ ਕੋਈ ਆ ਨਹੀਂ ਸਕਦਾ ਹੈ।
ਕਾਲੀਆਂ ਪੱਟੀਆਂ ਬੰਨੀਆਂ ਸਾਰਿਆਂ ਨੇ ਸਿਰਾਂ ਤੇ।
ਹਾਂਜੀ, ਇਸ ਕਰਕੇ ਬੰਨਿਆਂਗੇ, ਸਾਡੇ ਸੋਗ ਬੰਨੀਆਂ।
ਹਾਂਜੀ।
ਕਿਹੜਾ ਚਾਅ ਚੜਿਆ ਸੀ ਵੀ ਪੱਟੀ ਬੰਨਣ ਨੂੰ, ਸੋ ਕੀਤਾ ਉਹਨੂੰ ਪਾਣੀ ਵੀ ਪਿਆਉਣਾ, ਉਹ ਚਾਰ ਬੰਦੇ ਉਠਾ ਕੇ ਵੀ ਲੈ ਕੇ ਜਾਣਾ, ਜਾਣਾ ਇੱਕ ਨੇ ਵੀ ਨਹੀਂ। ਇਹ ਵੀ ਦੱਸੋ, ਘਰ ਦੇ ਤਾਂ ਦੋ ਹੀ ਜੀ ਆ, ਚਾਰ ਬੰਦੇ ਚਾਹੀਦੇ ਉਹਨੂੰ।
ਖਾਣ ਵਾਸਤੇ ਬਾਥਰੂਮ ਵਿੱਚ ਲੈ ਕੇ
ਉਹਨੂੰ ਠਾ ਕੇ ਉੱਥੇ ਲੈ ਕੇ ਜਾਂਦੇ, ਫਿਰ ਵੀ ਵੇਖ ਗੱਡੀ ਤੇ ਪਾਉਣੇ, ਚਾਰ ਜਣੇ ਠਾਉਣੇ ਆ। ਇਹ ਹੁਣ ਪੁਲਿਸ ਵਾਲੇ ਵੀ ਕੱਲ੍ਹ ਦੇ ਖੜੇ, ਇਹਨਾਂ ਨੂੰ ਪਤਾ ਵੀ ਉੱਥੇ ਨੂੰ ਬਾਹਰ ਵੀ ਕੱਢਣਾ ਹੁੰਦਾ, ਅੰਦਰ ਵੀ ਲੈ ਕੇ ਜਾਣਾ, ਨਹਾਉਣਾ ਵੀ ਹੈ, ਠੀਕ ਹੈ ਨਾ? ਇਸ ਗੱਲ ਤੋਂ ਆਣੇ ਆ।
ਉਹ ਆਪਣੀ ਸਿਹਤ ਠੀਕ ਨਹੀਂ ਕਰਕੇ ਤੇ ਵੀਕਨੈਸ ਆ ਗਈ ਨਾ ਉਹਨਾਂ ਨੂੰ, ਇਸ ਕਰਕੇ ਵੀ ਅਸੀਂ ਧਰਨੇ ਵਿੱਚ ਲੈ ਕੇ ਜਾਂਦੇ। ਉੱਥੇ ਸਾਰੇ ਬੱਚੇ ਹੈਗੇ ਹੈਗੇ, ਉਹਨਾਂ ਨੂੰ ਸੰਭਾਲ ਦੇਖਭਾਲ ਕਰਦੇ ਆ, ਜੋ ਕੁਛ ਵੀ ਇੱਥੇ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਨਹੀਂ ਹੈਗਾ ਗਾ, ਜਿਹੜਾ ਇਹਨਾਂ ਨੇ ਪੁਲਿਸ ਵਾਲਿਆਂ ਨੇ ਕੈਦ ਕੀਤੇ ਰੱਖਿਆ ਹੋਇਆ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹ ਧਰਨੇ ਵਿੱਚ ਸ਼ਾਮਲ ਹੋਣ।